ਮੇਰੇ ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਢੇਰੂ ਗੋਪੇ ਵੱਲੋਂ। ਅੱਜ ਤੁਹਾਡੇ ਸਾਹਮਣੇ ਕੁਝ ਹੋਰ ਪਰਿਵਾਰਾਂ ਦੇ ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹਾਂ ਜੀ, ਜੋ ਕਿ ਅਸੀਂ ਤੁਹਾਡੇ ਨਾਲ ਹਰ ਵਾਰ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਨਵੇਂ ਤੋਂ ਨਵੇਂ ਰਿਸ਼ਤੇ ਦਿੱਤੇ ਜਾਣਗੇ। ਅੱਜ ਸੁਨਿਆਰਾ ਸਿੱਖ ਪਰਿਵਾਰ ਦੇ ਰਿਸ਼ਤੇ ਹਨ ਤੇ ਜੱਟ ਸਿੱਖ ਪਰਿਵਾਰ ਦੀਆਂ ਲੜਕੀ ਦੇ ਰਿਸ਼ਤੇ ਹਨ, ਜੋ ਕਿ ਆਪਾਂ ਕਹਿੰਦੇ ਆ ਕਿ ਸਾਡੇ ਨਾਲ ਦਾਜ ਰਹਿਤ ਤੇ ਨਸ਼ਾ ਰਹਿਤ ਹੀ ਪਰਿਵਾਰ ਸਾਡੇ ਨੰਬਰਾਂ ਤੇ ਸੰਪਰਕ ਕਰਨ, ਜਿਨ੍ਹਾਂ ਨੂੰ ਇਹ ਦੋ ਚੀਜ਼ਾਂ ਤੋਂ ਦੂਰ ਹਨ, ਦਾਜ ਤੋਂ ਵੀ ਤੇ ਨਸ਼ੇ ਤੋਂ ਵੀ, ਉਹੀ ਸਾਡੇ ਨੰਬਰਾਂ ਤੇ ਫੋਨ ਕਰਨ, ਕਿਉਂਕਿ ਅਸੀਂ ਨਸ਼ੇ ਵਾਲੇ ਦੀ ਤੇ ਦਾਜ ਵਾਲੇ ਦੀ ਬਿਲਕੁਲ ਸਪੋਰਟ ਨਹੀਂ ਕਰਦੇ ਔਰ ਨਾ ਹੀ ਅਸੀਂ ਉਹਨਾਂ ਦੇ ਰਿਸ਼ਤੇ ਕਰਾਉਨੇ ਹਾਂ। ਇਹ ਢੇਰੂ ਗੋਪੇ ਦਾ ਪੱਕਾ ਵਾਅਦਾ ਹੈ। ਜੇ ਕਿਸੇ ਨੇ ਆਪਣੇ ਰਿਸ਼ਤੇ ਦੀ ਐਡ ਕਰਾਉਣੀ ਹੋਵੇ ਤੇ ਬਕਾਇਦਾ ਸਾਨੂੰ ਫੋਨ ਕਰਨ, ਸਾਡੇ ਨੰਬਰਾਂ ਤੇ ਆਪਣੇ ਬੱਚਿਆਂ ਦਾ ਬਾਇਓਡਾਟਾ ਡਿਟੇਲ ਸਾਨੂੰ ਸੈਂਡ ਕਰਨ ਤੇ ਅਸੀਂ ਉਹ ਪਰਿਵਾਰ ਦੀ ਐਡ ਕਰਾਂਗੇ ਜੀ। ਔਰ ਉਹ ਐਡ ਦੇ ਕੁਝ ਰੂਲ ਹੁੰਦੇ ਹਨ, ਉਹਦੇ ਮੁਤਾਬਕ ਬਿਲਕੁਲ ਆਪਦੀ ਪਹਿਲਾਂ ਇਨਕੁਆਇਰੀ ਲਈ ਜਾਏਗੀ, ਉਸ ਦੇ ਮੁਤਾਬਕ ਆਪਦੀ ਐਡ ਕੀਤੀ ਜਾਏਗੀ ਜੀ। ਉੱਦਾਂ ਕਿਸੇ ਦੀ ਐਡ ਨਹੀਂ ਕੀਤੀ ਜਾਂਦੀ। ਕਈ ਫੋਨ ਆਉਂਦੇ ਹਨ ਕਿ ਸਾਡੀ ਐਡ ਕਰ ਦਿਓ, ਪਰ ਪਹਿਲੋਂ ਅਸੀਂ ਆਪ ਇਨਕੁਆਇਰੀ ਕਰਦੇ ਹਾਂ, ਫਿਰ ਉਸ ਪਰਿਵਾਰ ਦੀ ਹੀ ਅਸੀਂ ਆਪਣੇ ਪੇਜ ਤੇ ਐਡ ਦਿੰਨੇ ਹਾਂ ਕਿ ਆਹ ਧੀ ਜਾਂ ਇਸ ਘਰ ਦਾ ਪੁੱਤ ਦਾ ਆਪਾਂ ਰਿਸ਼ਤਾ ਆਇਆ ਹੈ ਜੀ। ਠੀਕ ਹੈ ਜੀ, ਤੁਹਾਡੇ ਸਾਹਮਣੇ ਪਹਿਲਾਂ ਆਪਾਂ ਰਿਸ਼ਤਾ ਸੁਨਿਆਰਾ ਸਿੱਖ ਪਰਿਵਾਰ ਦਾ ਹੈ ਜੀ, ਜੋ ਕਿ ਬਹੁਤ ਹੀ ਵਧੀਆ ਬਠਿੰਡੇ ਸ਼ਹਿਰ ਦੀ ਰਿਹਾਇਸ਼ ਹੈ ਜੀ। ਕਾਕੇ ਨੇ ਸਟੱਡੀ ਜਿਹੜੀ ਉਹ ਸੀਏ ਦੀ ਕੀਤੀ ਹੋਈ ਹੈ ਔਰ ਜੋ ਡੈਡੀ ਜੀ ਹੁੰਦੇ ਹਨ ਉਹ ਬਿਜ਼ਨਸਮੈਨ ਹਨ। ਹਾਈਟ ਪੰਜ ਫੁੱਟ ਛੇ ਇੰਚ, ਜੋ ਕਿ ਕਾਕੇ ਦੀ ਜਨਮ ਤਰੀਕ ਹੈ ਚੌਥੇ ਮਹੀਨੇ ਉੱਨੀ ਸੌ ਪਚਾਨਵੇਂ ਦੀ ਹੈ ਜੀ। ਪਹਿਲਾਂ ਕਾਕੇ ਨੇ ਬੀਕਾਮ ਕੀਤੀ, ਉਸ ਤੋਂ ਬਾਅਦ ਹੋਰ ਸਟੱਡੀ ਕਰਕੇ ਇਸ ਟਾਈਮ ਕਾਕਾ ਜੋ ਕਿ ਸੀਏ ਦੀ ਸਟੱਡੀ ਕੰਪਲੀਟ ਕਰਕੇ ਘਰ ਵਿੱਚ ਹੀ ਆਪਣਾ ਸੀਏ ਦਾ ਦਫ਼ਤਰ ਖੋਲ੍ਹਿਆ ਹੋਇਆ ਹੈ। ਇਹ ਗੋਤ ਸੁਨਿਆਰਾ ਸਿੱਖ ਪਰਿਵਾਰ ਦੇ ਵਿੱਚੋਂ ਹੀ ਰਿਸ਼ਤਾ ਹੈ ਜੀ। ਬਹੁਤ ਵਧੀਆ ਤੇ ਕਾਫੀ ਅੱਛੀ ਫੈਮਿਲੀ ਹੈ ਜੀ। ਤੇ ਇਹਨਾਂ ਦੇ ਬਠਿੰਡੇ ਸ਼ਹਿਰ ਦੇ ਵਿੱਚ ਹੀ ਆਪਣੀ ਘਰ ਹੈ, ਉੱਥੇ ਹੀ ਇਹਨਾਂ ਦੇ ਪਲਾਟ ਹਨ ਔਰ ਬਹੁਤ ਹੀ ਵਧੀਆ ਇਹਨਾਂ ਦਾ ਡੈਡੀ ਦਾ ਵੀ ਬਿਜ਼ਨਸ ਹੈ। ਕਾਫੀ ਵਧੀਆ ਪਰਿਵਾਰਾਂ ਦੇ ਵਿੱਚ ਇਹ ਪਰਿਵਾਰ ਆਉਂਦਾ ਹੈ ਜੀ। ਜੇ ਕਿਸੇ ਪਰਿਵਾਰ ਨੂੰ ਲੱਗਦਾ ਕਿ ਸਾਡਾ ਇੱਥੇ ਰਿਸ਼ਤਾ ਢੁੱਕ ਸਕਦਾ ਹੈ, ਸੁਨਿਆਰਾ ਸਿੱਖ ਪਰਿਵਾਰ, ਉਹ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰੇ। ਜੋ ਕਿ ਅਗਲਾ ਰਿਸ਼ਤਾ ਹੈ ਜੀ ਆਪਣੇ ਜੱਟ ਸਿੱਖ ਪਰਿਵਾਰ ਸੰਧੂ ਪਰਿਵਾਰ ਦੀ ਬੇਟੀ ਦਾ ਹੈ ਜੀ। ਬਹੁਤ ਹੀ ਵਧੀਆ ਰਿਸ਼ਤਾ ਹੈ ਜੀ। ਇਹ zira ਏਰੀਏ ਦਾ ਰਿਸ਼ਤਾ ਹੈ ਜੀ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ zira ਤਹਿਸੀਲ ਹੈ ਜੀ, ਉਸ ਉੱਥੋਂ ਦੇ ਪਰਿਵਾਰ ਦਾ ਇਹ ਰਿਸ਼ਤਾ ਹੈ ਜੀ। ਬੇਟੀ ਦੀ ਡੇਟ ਆਫ ਬਰਥ ਅਕਤੂਬਰ ਮਹੀਨੇ ਉੱਨੀ ਸੌ ਅਠਾਨਵੇਂ ਦੀ ਹੈ। ਹਾਈਟ ਪੰਜ ਫੁੱਟ ਤਿੰਨ ਇੰਚ। ਗੁੜੀਆ ਟੋਰਾਂਟੋ ਵਰਕ ਪਰਮਿਟ ਤੇ ਆ।
ਇਹ ਭੈਣ ਭਰਾ ਹਨ। ਇਹਨਾਂ ਕੋਲ ਜ਼ਮੀਨ ਆਪਣੀ ਵੀ ਅਠਾਰਾਂ ਤੋਂ ਵੀਹ ਕਿੱਲੇ ਆ। ਇਹ ਕੈਨੇਡਾ ਦਾ ਹੀ ਲੜਕਾ ਭਾਲਦੇ ਹਨ, ਜਿੰਦਾ ਆਉਦਾ ਉੱਤੇ ਵਧੀਆ ਕਾਰੋਬਾਰ ਹੋਵੇ, ਕੰਮਕਾਰ ਹੋਵੇ, ਕੋਈ ਪੰਦਰਾਂ ਕਿੱਲਿਆਂ ਦੇ ਆਸ-ਪਾਸ ਜ਼ਮੀਨ ਵੀ ਹੋਵੇ। ਇਹ ਗੁੜੀਆ ਬਹੁਤ ਹੀ ਸੋਹਣਾ ਸੁਨੱਖਾ ਧੀ ਪੁੱਤ ਏ। ਇਹ ਰਿਸ਼ਤਾ ਚਾਹੁੰਦੇ ਹਨ ਕਿ ਪਹਿਲ ਕੈਨੇਡਾ ਵਿੱਚ ਜਾਂ ਟੋਰਾਂਟੋ ਏਰੀਏ ਦਾ ਹੀ ਪਰਿਵਾਰ ਸੰਪਰਕ ਕਰ ਲੇ, ਜੇ ਨਹੀਂ ਤੇ ਹੋਵੇ ਕੈਨੇਡਾ ਦਾ ਵੀ ਤੇ ਬਾਕੀ ਵੀ ਜਿਵੇਂ ਕੋਈ ਸਰੀ ਦਾ ਹੋਇਆ ਉਹ ਵੀ ਵਿਚਾਰਯੋਗ ਹੋਏਗਾ, ਇੰਟਾਰੀਓ ਏਰੀਏ ਦੇ ਵੀ ਹੋਇਆ ਤੇ ਉਹ ਵੀ ਰਿਸ਼ਤਾ ਵਿਚਾਰਯੋਗ ਹੋਏਗਾ। ਇਹ ਗੁੜੀਆ ਬਹੁਤ ਹੀ ਵਧੀਆ ਪਰਿਵਾਰ ਏ। ਇਹ ਅੱਜ ਤੁਹਾਡੇ ਨਾਲ ਦੋ ਰਿਸ਼ਤੇ ਸਾਂਝੇ ਕੀਤੇ ਹਨ। ਸਾਡੇ ਹੇਠਾਂ ਦਿੱਤੇ ਨੰਬਰ ਹਨ ਢੇਰੂ ਗੋਪੇ ਦੇ ਅਠਾਨਵੇਂ ਅੱਠ ਇਕਿਆਸੀ ਅਠਤਾਲੀ ਪੰਜ ਬੱਤੀ, ਚੁਰਾਨਵੇਂ ਇੱਕ ਇਕਹੱਤਰ ਪੱਚੀ ਪੰਜ ਪੰਜਾਹ। ਹਰ ਰੋਜ਼ ਨਵਿਆਂ ਤੋਂ ਨਵੇਂ ਰਿਸ਼ਤਿਆਂ ਵਾਸਤੇ ਸਾਡੇ ਪੇਜ ਨੂੰ ਲਾਈਕ ਤੇ ਸ਼ੇਅਰ ਕਰੋ। ਆਪਾਂ ਅੱਗੇ ਵੀ ਤੁਹਾਨੂੰ ਕਹਿੰਦੇ ਹਾਂ, ਤੁਹਾਡਾ ਇੱਕ ਸ਼ੇਅਰ ਕੀਤਾ ਸਾਡੇ ਕਈ ਵਾਰ ਕੋਈ ਨਾ ਕੋਈ ਕਿਸੇ ਵਧੀਆ ਪਰਿਵਾਰ ਨੂੰ ਰਿਸ਼ਤਾ ਮਿਲ ਸਕਦਾ ਏ। ਔਰ ਆਪਾਂ ਮਿਲਦੇ ਹਾਂ ਇੱਕ ਹੋਰ ਵਧੀਆ ਨਵੇਂ ਰਿਸ਼ਤੇ ਦੇ ਨਾਲ। ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।